ਜਿਮਨੀ ਚੋਣ ਦਾ ਅਖਾੜਾ ਪੂਰਾ ਪੀਕ ਤੇ ਹੈ। ਸਾਰੀਆਂ ਹੀ ਪਾਰਟੀਆਂ ਆਪਣੇ ਮਜ਼ਬੂਤ ਦਾਅਵੇ ਜਿਹੜੇ ਨੇ ਉਹ ਪੇਸ਼ ਕਰ ਰਹੀਆਂ ਨੇ। ਮੇਰੇ ਨਾਲ ਯੂਥ ਕਾਂਗਰਸ ਦੇ ਜਿਹੜੇ ਨੌਜਵਾਨ ਲੀਡਰ ਨੇ ਕਾਂਗਰਸ ਪਾਰਟੀ ਦੇ, ਹਰਮਨ ਸੇਖੋਂ ਜੀ ਮੌਜੂਦ ਨੇ। ਤਰਨਤਾਰਨ ਦੇ ਵਿੱਚ ਪੱਟੀ ਹਲਕੇ ਤੋਂ ਚੋਣ ਪ੍ਰਚਾਰ ਦੇ ਲਈ ਵੱਡੀ ਟੀਮ ਹਰਮਿੰਦਰ ਸਿੰਘ ਗਿੱਲ ਦੀ ਅਗਵਾਈ ਹੇਠ ਵੀ ਜਿਹੜੀ ਹੈ ਉਹ ਚੋਣ ਪ੍ਰਚਾਰ ਕਰ ਰਹੀ। ਉੱਥੇ ਨੌਜਵਾਨ ਲੀਡਰ ਜਿਹੜੇ ਇੱਥੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ, ਉਹ ਪਹੁੰਚੇ ਨੇ ਹਰਮਨ ਸੇਖੋਂ ਜੀ ਦੇ ਨਾਲ। ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਸਾਡੇ ਚੈਨਲ।
Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਿਹੜਾ ਤੁਸੀਂ ਸਾਨੂੰ ਮੌਕਾ ਦੇ ਰਹੇ ਹੋ।
ਨਹੀਂ, ਕੋਈ ਗੱਲ ਨਹੀਂ। ਸੇਖੋਂ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਮਨ ਦੇ ਭਾਵ ਨੇ ਤਰਨਤਾਰਨ ਹਲਕੇ ਨੂੰ ਲੈ ਕੇ, ਕੰਮਾਂ ਨੂੰ ਲੈ ਕੇ, ਕਾਂਗਰਸ ਨੂੰ ਹੀ ਲੋਕੀ ਕਿਉਂ ਵੋਟ ਪਾਉਣ, ਐਸਾ ਕੀ ਉਮੀਦਵਾਰ ਦੇ ਵਿੱਚ ਖਾਸ ਹੈ, ਇਹ ਜ਼ਰੂਰ ਦੱਸੋ।
ਜਿਹੜੇ ਸਾਡੇ ਉਮੀਦਵਾਰ ਨੇ ਕਰਨ ਬੁਰਜੀ, ਸਭ ਤੋਂ ਪਹਿਲਾਂ ਤੇ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਇੱਕ ਵਰਕਰ ਨੂੰ ਟਿਕਟ ਦੇ ਕੇ ਨਵਾਜ਼ਿਆ।
ਜੀ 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 ਜੀ
ਕਹਿਣ ਦਾ ਭਾਵ ਇਹ ਆ ਕਿ ਜਿਹੜਾ ਵੀ ਇੱਥੇ ਕੰਮ ਕਰਦੇ ਨੇ ਇਸ ਪਾਰਟੀ ਦੇ ਵਿੱਚ, ਹਰ ਇੱਕ ਬੰਦੇ ਦਾ, ਚਾਹੇ ਉਹ ਕੋਈ ਯੂਥ ਕਾਂਗਰਸ ਦੇ ਵਿੱਚ ਆ, ਐਨਐਸਯੂਆਈ ਦੇ ਵਿੱਚ ਆ ਜਾਂ ਸੀਨੀਅਰ ਕਾਂਗਰਸ ਦੇ ਵਿੱਚ ਆ, ਹਰ ਇੱਕ ਬੰਦੇ ਦਾ ਇੱਥੇ ਇੰਡੀਵਿਜੂਅਲ ਤੌਰ ਤੇ ਮੁੱਲ ਪੈਂਦਾ।
ਜੀ ਜੀ
ਇਹ ਕਾਂਗਰਸ ਹੀ ਇੱਕ ਇਹੋ ਜਿਹੀ ਜਮਾਤ ਆ ਜਿਨ੍ਹਾਂ ਨੇ ਕਰਨ ਬੁਰਜੀ ਇਹੋ ਜਿਹੇ ਵਰਕਰਾਂ ਨੂੰ ਟਿਕਟ ਦੇ ਕੇ ਅੱਗੇ ਲਿਆਂਦਾ ਤੇ ਉਹ ਇੱਕ ਬੜੇ ਬੇਦਾਗ ਜਿਹੜੇ ਉਹ ਲੀਡਰ ਨੇ, ਜਿਹੜੇ ਸਾਰੇ ਜਿਹੜੀ ਤਰਨ ਤਾਰਨ ਦੀ ਜਿਹੜੀ ਮੇਨ ਲੀਡਰਸ਼ਿਪ ਆ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਆ। ਇਸ ਦੇ ਨਾਲ ਨਾਲ ਉਹ ਹਰ ਇੱਕ ਵਰਗ ਦਾ ਧਿਆਨ ਰੱਖਦਿਆਂ ਹੋਇਆਂ, ਜੇਕਰ ਯੂਥ ਕਾਂਗਰਸ ਦੀ ਗੱਲ ਆਵੇ, ਐਨਐਸਯੂਆਈ ਦੀ ਗੱਲ ਆਵੇ, ਸੇਵਾ ਦਲ ਦੀ ਗੱਲ ਆਵੇ, ਮਤਲਬ ਕਹਿਣ ਦਾ ਭਾਵ ਇਹ ਆ ਕਿ ਬੜੇ ਸੂਝਵਾਨ ਲੀਡਰ ਨੇ, ਉਹ ਸਾਰਿਆਂ ਨੂੰ ਨਾਲ ਲੈ ਕੇ ਫਿਰ ਉਹਨਾਂ ਦਾ ਪੰਥਕ ਪਿਛੋਕੜ ਆ ਪਿੱਛੋਂ। ਸੋ ਇਹੋ ਜਿਹੇ ਇਨਸਾਨ ਜਦੋਂ ਅੱਗੇ ਆਉਣਗੇ ਤੇ ਇੱਕ ਨਵਾਂ ਜਿਹੜਾ ਵਿਜ਼ਨ ਮਿਲੂਗਾ ਤੇ ਹੋਪ ਸੋ ਸਾਰੇ ਇਹੋ ਹੀ ਉਮੀਦ ਆ ਸਾਰਿਆਂ ਨੂੰ ਕਿ ਕਾਂਗਰਸ ਪਾਰਟੀ ਦੀ ਜਿੱਤ ਇੱਥੇ ਬਹੁਤ ਜ਼ਰੂਰੀ ਆ। ਜੇਕਰ ਅਸੀਂ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ, ਜਿਹੜੀ ਸਥਿਤੀ ਆ, ਉਸ ਨੂੰ ਅਸੀਂ ਸੁਧਾਰਨਾ ਚਾਹੁੰਦੇ ਆ, ਜਿਵੇਂ ਕਿ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਜਦੋਂ ਸਰਕਾਰ ਬਣ ਗਈ ਦੋ ਹਜ਼ਾਰ ਬਾਈ ਦੇ ਵਿੱਚ, ਸਾਡੇ ਇਹਨਾਂ ਨੇ ਨੌਜਵਾਨਾਂ ਨੂੰ ਜਿਹੜਾ ਗੁੰਮਰਾਹ ਕਰਕੇ, ਵਰਗਲਾ ਕੇ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਵੇਵ ਚਲਾ ਕੇ ਇਹਨਾਂ ਨੇ ਇੱਕ ਜਿਹੜੀ ਬਦਲਾਵ ਦੀ ਜਿਹੜੀ ਉਹ ਵਿਖਾਇਆ ਸੀ, ਉਹ ਹਨੇਰੀ ਝੁੱਲੀ ਤੇ ਨੌਜਵਾਨਾਂ ਨੇ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਾ ਦਿੱਤੀਆਂ। ਪਰ ਸਾਲ ਦੇ ਵਿੱਚ ਵਿੱਚ ਹੀ ਜਿਹੜਾ ਇਹਨਾਂ ਦਾ ਚਿਹਰਾ ਸੀ, ਪਿਕਚਰ ਉਹ ਸਾਰਿਆਂ ਨੂੰ ਕਲੀਅਰ ਹੋ ਗਈ। ਸਾਰਿਆਂ ਦੇ ਹੱਥਾਂ ਦੇ ਵਿੱਚ ਫੋਨ ਨੇ ਤੇ ਜਿਹੜੀ ਇਹ ਜਵਾਨੀ ਦੀ ਗੱਲ ਕਰ ਰਹੇ ਸੀ ਕਿ ਜਿਹੜੇ ਜਹਾਜ਼ ਭਰ ਭਰ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਜਾ ਰਹੇ ਆ, ਉਹ ਰੁਕੇ ਨਹੀਂ। ਹੁਣ ਪੇਰੈਂਟਸ ਮਜਬੂਰ ਹੋ ਹੋ ਗਏ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਥੋਂ ਕੱਢ ਕੇ ਉੱਥੇ ਭੇਜੀਏ। ਕਹਿਣ ਦਾ ਭਾਵ ਇਹ ਆ ਕਿ ਜੇਕਰ ਨੌਜਵਾਨਾਂ ਦੇ ਲਈ ਕੋਈ ਓਪਰਚੁਨਿਟੀਜ਼ ਕੋਈ ਕ੍ਰੀਏਟ ਕਰ ਸਕਦਾ, ਅਵੇਲ ਕਰ ਸਕਦਾ ਵਾ, ਕੋਈ ਇੱਥੇ ਨੌਕਰੀਆਂ ਦੇ ਸਕਦਾ, ਤੇ ਉਹ ਸਿਰਫ ਕਾਂਗਰਸ ਦੀ ਸਰਕਾਰ ਆ। ਜਦੋਂ ਚੰਨੀ ਜੀ ਸੀਐਮ ਬਣੇ ਤੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਹੀ ਉਹਨਾਂ ਨੇ ਇੱਕ ਇਹੋ ਜਿਹੇ ਕੰਮ ਕਰਕੇ ਵਿਖਾਤੇ। ਇੱਥੇ ਜਿਹੜੇ ਬਿਜਲੀ ਦੇ ਬਿੱਲ, ਜਿਹੜੇ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਖਪਤ ਸਭ ਤੋਂ ਜ਼ਿਆਦਾ ਸੀ, ਜਿਹੜੇ ਡਿਫਾਲਟਰ ਇੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਸੀ, ਉਹ ਜਿਹੜੇ ਬਿਜਲੀ ਦੇ ਬਿੱਲ ਇੱਥੇ ਮਾਫ ਜਿਹੜੇ ਹੋਏ ਆ, ਇੱਕ ਇੱਕ ਘਰ ਦੇ ਕਈ ਐਗਜ਼ਾਮਪਲਸ ਇਹੋ ਜਿਹੀਆਂ ਨੇ ਜਿਹਦੇ ਦੋ ਦੋ ਲੱਖ ਰੁਪਈਆ, ਤਿੰਨ ਤਿੰਨ ਲੱਖ ਰੁਪਈਆ ਮਾਫ ਹੋਇਆ, ਤੇ ਇਹ ਬੜੀਆਂ ਵੱਡੀਆਂ ਉਪਲਬਧੀਆਂ ਨੇ। ਫਿਰ ਜਿਹੜਾ ਇਹਨਾਂ ਨੇ ਕਿਰਾਏ ਦੇ ਵਿੱਚ ਜਿਹੜਾ ਬੱਸਾਂ ਦਾ ਜਿਹੜਾ ਬੀਬੀਆਂ ਦਾ ਕਿਰਾਇਆ ਸੀ ਉਹ ਮਾਫ ਕੀਤਾ, ਨਹੀਂ ਤੇ ਹੁਣ ਭਗਵੰਤ ਮਾਨ ਨੇ ਤੇ ਸਿਰਫ ਲਾਰੇ ਹੀ ਲਾਤੇ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਵਾ, ਤੇ ਚਾਰ ਸਾਲ ਹੋ ਗਏ ਸਰਕਾਰ ਨੂੰ, ਜੇ ਉਹੀ ਲਾਓ ਤੇ ਅਠੱਤੀ ਉਨਤਾਲੀ ਚਾਲੀ ਹਜ਼ਾਰ ਰੁਪਈਆ ਜਿਹੜਾ ਬਣਦਾ ਵਾ। ਮੈਂ ਆਪਣੀਆਂ ਮਾਤਾਵਾਂ ਨੂੰ, ਭੈਣਾਂ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਦੋਂ ਤੁਹਾਡੇ ਕੋਲ ਕੋਈ ਵੋਟ ਮੰਗਣ ਆਵੇ, ਜ਼ਰੂਰ ਉਹਨੂੰ ਪੁੱਛਿਆ ਕਰੋ ਕਿ ਸਾਡਾ ਹਜ਼ਾਰ ਹਜ਼ਾਰ ਰੁਪਈਆ ਉਹ ਕਿੱਥੇ ਆ, ਸਾਨੂੰ ਸਾਡੇ ਤੋਂ ਵੋਟਾਂ ਤੇ ਪਵਾ ਲਈਆਂ। ਪਰ ਜਿਹੜਾ ਇਹ ਮਤਦਾਨ ਕਰਨਾ ਵਾ, ਇਹ ਆਪਾਂ ਇਸ ਵਾਰੀ ਸੋਚ ਸਮਝ ਕੇ ਕਰੀਏ। ਜਿਹੜੀ ਇੱਕ ਇੱਕ ਵੋਟ ਇਹ ਕੀਮਤੀ ਆ, ਜਿਹੜੀ ਤੁਸੀਂ ਗਿਆਰਾਂ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹ ਪੰਜੇ ਦੇ ਉੱਤੇ ਬਟਨ ਨੱਪ ਕੇ ਚਾਰ ਨੰਬਰ ਦੇ ਉੱਤੇ ਕਰਨਵੀਰ ਬੁਰਜੀ ਨੂੰ ਵੋਟਾਂ ਪਾ ਕੇ ਆਪਾਂ ਜਿਤਾਈਏ, ਤਾਂ ਕਿ ਜਿਹੜਾ ਆਉਣ ਵਾਲਾ ਸਾਡਾ ਇੱਥੋਂ ਨੀਂਹ ਪੱਥਰ ਜਿਹੜਾ ਰੱਖਿਆ ਜਾਣਾ ਵਾ ਦੋ ਹਜ਼ਾਰ ਸਤਾਈ ਦੇ ਵਿੱਚ, ਜੇਕਰ ਅਸੀਂ ਆਪਣੇ ਪੰਜਾਬ ਦਾ ਜਿਹੜਾ ਭਵਿੱਖ ਉਹ ਦੁਬਾਰਾ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਦੁਬਾਰਾ ਉਵੇਂ ਸਿਰਜਣਾ ਚਾਹੁੰਦੇ ਹਾਂ, ਤੇ ਇੱਥੋਂ ਇੱਕ ਮੁੱਢ ਬੰਨੀਏ, ਨੀਂਹ ਬੰਨੀਏ, ਤੇ ਸਤਾਈ ਦੇ ਵਿੱਚ ਜਿਹੜਾ ਵੱਡੀ ਗਿਣਤੀ ਦੇ ਵਿੱਚ ਸੀਟਾਂ ਆਉਣ ਤੇ ਪੰਜਾਬ ਦੇ ਵਿੱਚ ਮੁੜ ਦੁਬਾਰਾ ਕਾਂਗਰਸ ਪਾਰਟੀ ਦੀ ਜਿਹੜੀ ਹੈ ਸਰਕਾਰ ਬਣੇ।
ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ ਸਮਾਂ ਦੇਣ ਦੇ ਲਈ ਤੇ ਆਪਣੀ ਗੱਲ ਜਿਹੜੀ ਆ ਉਹ ਰੱਖਣ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਾਂਗਰਸ ਦਫ਼ਤਰ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਦੇ ਲਈ ਜਿਹੜਾ ਦੂਰ ਦਰਾਡੇ ਤੋਂ ਵੀ ਜਿਹੜੇ ਨੇ ਉਹ ਕਾਂਗਰਸ ਦੇ ਨੁਮਾਇੰਦਿਆਂ ਦੇ ਨਾਲ ਨਾਲ ਇੱਥੇ ਮਹਿਲਾ ਵਿੰਗ ਦੇ ਪੰਜਾਬ ਪ੍ਰਧਾਨ ਮੌਜੂਦ ਨੇ ਮੈਡਮ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਮੈਮ, ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ? ਜਿਮਣੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਪੀਕ ਤੇ ਹੈ।
ਮੈਂ ਤਾਂ ਇੱਥੇ ਦੇ ਲੋਕਾਂ ਨੂੰ, ਤਰਨਤਾਰਨ ਵਾਸੀਆਂ ਨੂੰ ਇਹੀ ਕਹੂੰਗੀ ਕਿ ਆਪਦੇ ਬੱਚਿਆਂ ਦੇ ਸੁਨਹਿਰੇ ਤੇ ਸੋਹਣੇ ਭਵਿੱਖ ਨੂੰ ਦੇਖਦੇ ਹੋਏ ਕਾਂਗਰਸ ਪਾਰਟੀ ਦਾ ਸਾਥ ਦਿਓ, ਕਾਂਗਰਸ ਪਾਰਟੀ ਨੂੰ ਵੱਧ ਚੜ੍ਹ ਕੇ VOTING ਕਰੋ, ਤਾਂ ਕਿ ਜਿਹੜਾ ਸਾਡਾ ਇਹ ਸੋਹਣਾ ਪੰਜਾਬ ਹੈ ਇਹਨੂੰ ਦੁਬਾਰਾ ਤੋਂ ਲੀਹਾਂ ਤੇ ਲੈ ਆਈਏ।
ਜੀ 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 ਜੀ
ਬੜੀ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਜਦੋਂ ਦੀ ਇਹ ਸਰਕਾਰ ਸੱਤਾ 'ਚ ਆਈ ਹੈ, ਸਾਰੇ ਦੇਖ ਹੀ ਰਹੇ ਆ। ਸਭ ਤੋਂ ਪਹਿਲੀ ਗੱਲ ਹੈ, ਬੰਦਿਆਂ ਲਈ ਰਹਿਣ ਲਈ ਸੁਖਾਵਾਂ ਮਾਹੌਲ ਹੈ ਨਹੀਂ।
ਜੀ ਜੀ
ਜੋ ਵਾਅਦੇ ਕੀਤੇ ਸੀ ਕੋਈ ਪੂਰਾ ਹੀ ਨਹੀਂ ਹੋਇਆ।
ਜੀ
ਆ ਖੜੀਆਂ ਨੇ ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਭੈਣਾਂ ਨੂੰ ਠੱਗਿਆ, ਝੂਠ ਬੋਲ ਕੇ ਧੋਖਾ ਕੀਤਾ ਹਜ਼ਾਰ ਰੁਪਏ ਦਾ।
ਕਹਿੰਦੇ ਗਿਆਰਾਂ ਸੌ ਦੇਣਾ
ਗਿਆਰਾਂ ਸੌ ਤਾਂ ਦੇਣਾ, ਪਹਿਲਾਂ ਅਠਤਾਲੀ ਹਜ਼ਾਰ ਪੰਜਾਹ ਹਜ਼ਾਰ ਹੋ ਗਿਆ, ਉਹ ਦੇਣ, ਫਿਰ ਗਿਆਰਾਂ ਸੌ ਦੇ ਦੇਣ ਅਗਲੇ ਮਹੀਨੇ, ਪਹਿਲਾਂ ਵਿਆਜ ਦੇਣ ਨਾਲ।
ਜੀ। ਕਾਂਗਰਸ ਨੇ ਕੀ ਖਾਸ ਕੀਤਾ ਮਹਿਲਾਵਾਂ ਦੇ ਲਈ?
ਮਤਲਬ ਇਹ ਨਹੀਂ ਹੁੰਦਾ। ਕਾਂਗਰਸ ਨੇ ਦੇਖੋ, ਆ ਮੈਂ ਮਹਿਲਾ ਮੈਂ ਖੜੀ ਹਾਂ ਜਿਹੜੀ, ਮੈਂ ਇਹਨਾਂ ਨੇ ਆਪਣੇ ਮੈਨੀਫੈਸਟੋ 'ਚ ਰੱਖਿਆ ਸੀ ਕਿ ਲੋਕਲ ਬਾਡੀਜ਼ ਦੇ ਵਿੱਚ ਸਾਡੀ ਸਰਕਾਰ ਨੇ, ਕਾਂਗਰਸ ਨੇ ਕੀਤਾ, ਲੋਕਲ ਬਾਡੀਜ਼ 'ਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਕੀਤੀ। ਅੱਜ ਭੈਣਾਂ ਪੁਰਸ਼ਾਂ ਦੇ ਬਰਾਬਰ ਨੇ। ਅੱਜ ਚਾਹੇ ਮੈਂ ਮਹਿਲਾ ਕਾਂਗਰਸ ਦੀ ਪ੍ਰਧਾਨ ਹਾਂ, ਪਰ ਮੈਂ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਬਣੀ। ਕਿਉਂ ਬਣੀ? ਕਾਂਗਰਸ ਪਾਰਟੀ ਦੀ ਦੇਣ। ਮਹਿਲਾਵਾਂ ਲਈ ਕੀ ਨਹੀਂ ਕੀਤਾ? ਤੇਤੀ ਪਰਸੈਂਟ ਨੌਕਰੀਆਂ 'ਚ ਰਾਖਵਾਂਕਰਨ, ਤਹਿਸੀਲਦਾਰ, ਐਸਡੀਐਮ, ਡੀਐਸਪੀ, ਤੇਤੀ ਪਰਸੈਂਟ ਕੁੜੀਆਂ ਨੇ ਸੀਟਾਂ ਤੇ ਕਾਬਜ਼।
ਔਰਤ ਬਹੁਤ ਅੱਗੇ ਲੰਘ ਚੁੱਕੀ ਹੈ, ਪਰ ਬੜਾ ਅਫਸੋਸ ਹੈ ਕਿ ਇੱਥੇ ਲਾਅ ਐਂਡ ਆਰਡਰ ਨਾਮ ਦੀ ਚੀਜ਼ ਹੀ ਹੈ ਨਹੀਂ। ਕੰਮ ਕਰ ਰਹੀਆਂ ਨੇ ਭੈਣਾਂ, ਠੀਕ ਹੈ, ਪਰ ਉਹਨਾਂ ਨੂੰ ਡਰ ਸਤਾਉਂਦਾ, ਅਸੀਂ ਘਰੋਂ ਬਾਹਰ ਆਈਆਂ, ਸਾਡੇ ਬੱਚੇ ਠੀਕ ਰਹਿਣ। ਲਾਅ ਐਂਡ ਆਰਡਰ ਹੈ ਹੀ ਨਹੀਂ। ਕਹਿੰਦੇ ਸੀ ਕੋਈ ਟੈਂਕੀਆਂ ਤੇ ਨਹੀਂ ਚੜੂਗਾ, ਕੋਈ ਹਰੇ ਪੈਨ ਚਲਾਵਾਂਗੇ। ਕਿਹੜੇ ਹਰੇ ਪੈਨ ਚੱਲੇ ਨੇ? ਬੇਰੋਜ਼ਗਾਰੀ ਸਿਖਰਾਂ ਤੇ ਹੈ। ਆਹ ਦੇਖ ਲਓ ਸੜਕ ਤੇ ਬਾਹਰ ਕਿਵੇਂ ਵਿਚਾਰੇ ਬੱਚੇ, ਬੱਚੀਆਂ, ਨੌਜਵਾਨ ਆਪਣੀ ਨੌਕਰੀ ਲਈ, ਆਪਦੇ ਹੱਕਾਂ ਦੇ ਲਈ ਸੜਕਾਂ ਤੇ ਬੈਠੇ ਨੇ, ਪਰ ਕੋਈ ਜੂੰ ਨਹੀਂ ਸਰਕ ਰਹੀ ਸਰਕਾਰ ਦੇ ਸਿਰ ਤੇ। ਸੋ ਬਹੁਤ ਹੀ ਮਾੜਾ ਹਾਲਾਤ ਕਰਤੇ। ਉਹ ਪੰਜਾਬ ਰਿਹਾ ਹੀ ਨਹੀਂ। ਪੰਜਾਬ ਦਾ ਕਿੱਥੇ ਸੀਗਾ ਤੇ ਕਿੱਥੇ ਆ ਗਿਆ। ਇੱਕ ਨੰਬਰ ਤੇ ਸੀ ਕਾਂਗਰਸ ਦੀ ਸਰਕਾਰ ਸੀ, ਪੰਜਾਬ ਸੂਬਾ ਇੱਕ ਨੰਬਰ ਤੇ ਸੀ। ਬੜਾ ਅਫਸੋਸ ਹੈ ਕਿ ਅੱਜ ਪੰਜਾਬ ਕਿੱਥੇ ਹੈ।
ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ?
ਬਸ ਇਹੀ ਕਹੂੰਗੀ ਕਿ ਇਸ ਪੰਜਾਬ ਨੂੰ ਬਚਾਉਣ ਲਈ, ਪੰਜਾਬੀਅਤ ਨੂੰ ਬਚਾਉਣ ਲਈ, ਬੱਚਿਆਂ ਨੂੰ ਸੁਨਹਿਰਾ ਭਵਿੱਖ ਉਹਨਾਂ ਦਾ ਬਣਾਉਣ ਲਈ ਕਾਂਗਰਸ ਪਾਰਟੀ ਨੂੰ ਇੱਕ ਸਾਡੇ ਬਹੁਤ ਹੀ ਸ਼ਰੀਫ, ਇਮਾਨਦਾਰ, ਬੇਦਾਗ, ਪੜ੍ਹੇ ਲਿਖੇ, ਸੂਝਵਾਨ ਕੈਂਡੀਡੇਟ ਕਰਨਵੀਰ ਸਿੰਘ ਬੁਰਜ, ਉਹਨਾਂ ਦੇ ਹੱਕ 'ਚ ਵੋਟ ਪਾਓ, ਉਹਨਾਂ ਨੂੰ ਮੌਕਾ ਦਿਓ ਕਿ ਉਹ ਤੁਹਾਡੀ ਗੱਲ ਅੱਗੇ ਕਰ ਸਕਣ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਤੁਸੀਂ ਵੇਖ ਸਕਦੇ ਹੋ ਕਿ ਅ, ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਮਹਿਲਾ ਵਿੰਗ ਦੇ ਪ੍ਰਧਾਨ ਸੀ ਜਿਹੜੇ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਔਰ ਇੱਥੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਚੋਣ ਪ੍ਰਚਾਰ ਦੇ ਲਈ ਜਿਹੜਾ ਵੱਖ-ਵੱਖ ਇਲਾਕਿਆਂ ਤੋਂ ਲੋਕ ਵੀ ਪਹੁੰਚੇ ਨੇ।
ਧੰਨਵਾਦ, ਧੰਨਵਾਦ।
ਆਪਾਂ ਜ਼ਰੂਰ ਗੱਲਬਾਤ ਜਿਹੜੀ ਆ ਕਰਾਂਗੇ। ਡਾਕਟਰ ਸਾਹਿਬ, ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ, ਥੋੜੇ ਸ਼ਬਦਾਂ ਦੇ ਵਿੱਚ ਕੀ ਸੁਨੇਹਾ?
ਅ, ਮੈਂ ਸਾਰਿਆਂ ਨੂੰ ਅਪੀਲ ਕਰਦਾ as a district Congress committee ਦਾ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਕਿ ਕਾਂਗਰਸ ਪਾਰਟੀ ਦੇ ਵਰਕਰ ਨੂੰ ਤੁਸੀਂ ਇੱਕ ਇੱਕ ਵੋਟ ਪਾ ਕੇ ਗਿਆਰਾਂ ਤਰੀਕ ਨੂੰ ਚੌਥਾ ਬਟਨ, ਪੰਜੇ ਦਾ ਬਟਨ ਦੱਬ ਕੇ ਇਹਨਾਂ ਨੂੰ ਕਾਮਯਾਬ ਕਰੋ ਔਰ ਆ ਸਾਡੇ ਪੰਜਾਬ ਦੇ ਭਵਿੱਖ ਲਈ ਅਤੇ ਸਾਡੇ ਤਰਨ ਤਾਰਨ ਦੇ ਭਵਿੱਖ ਲਈ ਇਹ ਬਟਨ ਨੱਪਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਦੋ ਦੋ ਹਜ਼ਾਰ ਸਤਾਈ ਦੇ ਵਿੱਚ, ਬਹੁਤ ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਕਾਂਗਰਸ ਵਾਪਸੀ ਕਰ ਰਹੀ ਹੈ ਬਹੁਤ ਵੱਡੇ ਸ਼ਾਨਦਾਰ ਤਰੀਕੇ ਨਾਲ ਔਰ ਵੱਡਾ ਸੈਲਾਬ ਆਊਗਾ ਪੰਜਾਬ ਦੇ ਵਿੱਚ। ਔਰ ਮੈਂ ਸਮਝਦਾ ਹਾਂ ਕਿ ਇਹ ਜਿਹੜਾ ਚੌਥਾ ਨੰਬਰ ਨੱਪ ਕੇ ਗਿਆਰਾਂ ਤਰੀਕ ਨੂੰ ਪੰਜੇ ਵਾਲਾ ਬਟਨ ਨੱਪ ਕੇ ਇਹ ਤੁਸੀਂ ਇਤਿਹਾਸ ਰਚਣਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਛੋਟੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਸਤਿਕਾਰਯੋਗ ਮਾਵਾਂ ਨੂੰ ਕਿ ਪੰਜੇ ਦਾ ਬਟਨ ਨੱਪ ਕੇ ਗਿਆਰਾਂ ਤਰੀਕ ਨੂੰ ਇਹਨਾਂ ਨੂੰ ਕਾਮਯਾਬ ਕਰੀਏ ਤਾਂ ਤੁਹਾਡੇ ਬੱਚਿਆਂ ਦਾ ਭਵਿੱਖ ਉਜਵਲਾ ਹੋਵੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਸੋ ਇਹ ਸਨ ਅ, ਜ਼ਿਲ੍ਹਾ ਵਾਈਸ ਪ੍ਰਧਾਨ ਨੇ ਤਰਨਤਾਰਨ ਦੇ ਤੇ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਚੋਣ ਪ੍ਰਚਾਰ ਜਾਰੀ ਹੈ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਗਿਆਰਾਂ ਤਰੀਕ ਨੂੰ ਲੋਕ ਜਿਹੜੇ ਆ ਕਿਹਦੇ ਹੱਕ ਦੇ ਵਿੱਚ ਫਤਵਾ ਸੁਣਾਉਂਦੇ। ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।